ਖਬਰ ਮਿਲੀ ਹੈ ਨਾ ਜੀ ਜ਼ਰਾ ਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਾਸ਼ੀ ਵਿਰੋਧਾ ਨਾ ਜੀ ਮੈਂ ਅਫਰੋਜ ਪਰ ਤਾਰਨ ਤਾਰਨ ਉਹ ਰਮਨ ਸਾਹਿਬ ਦੇ ਟੂਰ ਤੇ ਸੀਗਾ ਕਾਫੀ ਦੂਰ ਸੀਗਾ ਇੱਥੋਂ ਤੇ ਮੈਂ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉੱਥੇ ਉਹਨੂੰ ਘਟਟ ਘਟ ਵੀ 4-5 ਘੰਟੇ ਦਾ ਮੇਰਾ ਸਫ਼ਰ ਸੀਗਾ ਤੇ ਮੈਂ ਫਿਰ ਰਸੌਣ ਸਾਹਿਬ ਨੂੰ ਫੋਨ ਕੀਤਾ ਕਹਿੰਦੇ ਡਾਕਟਰ ਸੋ ਮੈਂ ਖੰਨੇ ਹੀ ਆ ਮੈਨੂੰ ਹੋਣੀ ਜਾਣਾ ਤੇ ਉਹ ਵੈਸੇ ਅਨਾਉਂਸਮੈਂਟ ਕਰਗੇ ਸੀ ਜੀ ਮੈਂ ਕੱਲ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਬਾਕੀ ਤਾਂ ਕੋਈ ਗੱਲ ਨਹੀਂ ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜੰਨਾ ਹੋਇਆ ਉਹ ਮੈਂ ਆਪਦੀ ਤਨਖਾਹ ਤੋਂ ਖਰੀਦ ਕੇ ਦੇਦਾ ਕਰ ਉਹਨਾਂ ਨੂੰ ਕੋਈ ਇਸ਼ੂ ਨਹੀਂ ਆ ਜਿੱਦੋਂ ਮਰਜ਼ੀ ਲੈ ਲੈਣ ਮੈਨੂੰ ਦੱਸ ਦੇਣ ਪਰਨੇ ਦੀ ਤੂੜੀ ਆਈ ਉਹ ਬੰਦੇ ਦਾ ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰ ਸਭ 可能 ਇਹਨਾਂ ਦੀ ਮਦਦ ਕਰ ਰਹੇ ਹਾਂ ਜੀ ਬਚਾਏ ਹੋ ਗਿਆ ਵੀ ਤੂੜੀ ਸੀ ਮਤਲਬ ਦਾਣਾ ਸੰਭਾਲਿਆ ਹੋਇਆ ਸੀ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ ਉਹਦਾ ਬ ਤੇ ਕੱਲ ਮੈਂ ਪੀਜੀ ਗਿਆ ਸੀ ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੋੜ ਮੰਡੀ ਤੋਂ ਸੀ ਤਿੰਨ ਬੰਦੇ ਜਿਹੜੇ ਸੀ ਉਹ ਉਹ ਇਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਚੁਲਸੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਇਲਾਜ ਆਇਆ ਸੀ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਜੀ ਉਹ ਕਹਿੰਦੇ ਡਾਕਟਰ ਸਾਹਿਬ ਨੂੰ ਦਾ ਸਾਰਾ ਇਲਾਜ ਕਰਾਓ ਉਹਦੇ ਵਿੱਚ ਕਮੀ ਨਹੀਂ ਰਹਿਣੀ ਚਾਹੀਦੀ ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ ਇੱਕ ਤਾਂ ਇਹ ਮਦਦ ਹੈ ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ ਹੋਰ ਵੀ ਕਰਾਂਗੇ ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਐਸੋ ਲਿਸਟ ਇਹਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਜਿਨ੍ਹਾਂ ਦੇ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਇਹਨੂੰ ਐਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ ਬੰਦ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ ਤੇ ਡਾਇਲਿਸਿਸ ਹੋ ਰਿਹਾ ਉਹਨਾਂ ਦਾ ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਹੈ ਹੁਣ ਤਾਂ ਇਸ ਤੋਂ ਅੱਗੇ ਤਾਂ ਅਰਦਾਸ ਹੀ ਆ ਜੀ ਦੇ ਉਹਨਾਂ ਦੇ ਗੁਰਦੇ ਠੀਕ ਹੋ ਜਾਣ ਨੂੰ ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ ਆਪਣੇ ਮਜ਼ਦੂਰ ਸੀ ਉਹ ਉਹਨਾਂ ਦੇ ਬਰਨ 50 55% ਦੂਜਿਆਂ ਦੇ 80% ਦੇ ਕਰੀਬ ਜੀ ਅਸੀਂ 85% ਉਹਨਾਂ ਦਾ ਫੇਸ ਵੀ ਸਾਰਾ ਕੁਝ ਚੋਲਸਾ ਹੋਇਆ ਸੀ ਤੇ ਅ ਅਗਰ ਸੋ ਅਗਰ ਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਹ ਫੜਨੀ ਹੈ ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ ਪੂਰੀ ਲਟਕੇ ਖੜੀ ਆ ਅਸੀਂ ਇਹ ਸਾਰਾ ਕੁਝ ਕਰਾਂਗੇ ਅਸੀਂ ਮੈਂ ਇਹਨਾਂ ਨਾਲ ਸਲਾਹ ਕਰਦੇ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਬਜਿੱਥੇ-ਜਿੱਥੇ ਕਣਕ ਆ ਵੀ ਨਹੀਂ ਤਾਂ ਕਣਕ ਹੀ ਕਿਤੇ ਕਿਤੇ ਜਗ੍ਹਾ ਤੇ 100-100 200-200 ਏਕੜ ਸੜ ਗਏ ਨਾ ਜੀ ਇਹ ਕਿਉਂਕਿ ਕਣਕ ਸੁੱਕੀ ਹੁੰਦੀ ਆ ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ ਉਹਦੇ 'ਚ ਅੱਗੇ ਇਸ ਤਰ੍ਹਾਂ ਨਹੀਂ ਲੱਗਦੀ ਉਸ ਲਈ ਵੈਸੇ ਵੀ ਜਿਹੜੀ ਔਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਹਲਕ ਤਰ੍ਹਾਂ ਹੁੰਦਾ ਉਹਦੇ 'ਚ ਨਹੀਂ ਆਂਦੀ ਦਿੱਕਤ ਇਹ ਕਣਕ 'ਚ ਆਂਦੀ ਆ ਤੇ ਇਹਦੇ 'ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵਾਟਾ ਜੇ ਉੱਥੇ ਆਪਣਾ ਸਰੋਂ ਬੀਜ ਲੈਣ ਨਾਲੇ ਤਾਂ ਥੋੜੀ ਡਾਈਵਰਸੀਫਿਕੇਸ਼ਨ ਹੋ ਜਾਏਗੀ ਨਾਲੇ ਸਰੋਂ 15 ਜਾਂ ਕੋਈ ਉਹਦੇ ਚ ਵੱਢ ਕੇ ਚਾਰਾ ਬੀਜਦਾ ਜਾਂ ਜਿਵੇਂ ਬਰਸੀਨਾ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ ਤੇ ਉਹਦੇ ਚ ਗ੍ਰੀਨ ਜਿਹੜੀਆਂ ਕੋਈ ਕ੍ਰੌਪਸ ਖੜੀਆਂ ਹੋਣ ਜਦੋਂ ਕਣਕ ਨੇ ਪੱਕਣਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜੜੀ ਇਹਦੇ ਵਿੱਚ ਮਦਦ ਮਿਲ ਸਕਦੀ ਹੈ ਬਾਕੀ ਕਿਸਾਨ ਭਰਾ ਅਵੇਅਰ ਹੈਗੇ ਜੀ ਇਹ ਸਾਰਾ ਪਾਣੀ ਸਟੋਰ ਕਰਦੇ ਆ ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪਿੰਡ ਪਹੁੰਚ ਗਿਆ ਸੀਗਾ ਲੇਕਿਨ ਇੱਕ ਬੰਦਾ ਕਿਤੇ ਘਿਰ ਗਿਆ ਕੁਝ ਦੋਨੋਂ ਪਾਸੇ ਉਹਨਾਂ ਦੇ ਮਾਣੀ ਸਾਹਿਬ ਪੰਜਾਬ ਚ ਅੱਜ ਦੀ ਘਟਨਾ ਬਹੁਤ ਵਾਕਰੀ ਨੇ ਇਹ ਸਰਕਾਰ ਮਾਦੀ ਦਾ ਕੀ ਹੱਦ ਇਹ ਸਰਕਾਰੇ ਦੇ ਬਾਰੇ ਕਰਦੀ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਚ ਆਪਾਂ ਉਹਦੇ ਚ ਆਪਾਂ ਨੂੰ ਸੋਚਣਾ ਪਵੇਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਉਹਦੇ ਨਾਲ ਡਾਇਵਰਸੀਫਿਕੇਸ਼ਨ ਵੀ ਹੋਏਗੀ ਵੀ ਗ੍ਰੀਨ ਬੈਲਟਸ ਹੋਣ ਬਾਕੀ ਸਾਨੂੰ ਚੇਤਨ ਹੋਣਾ ਪਵੇਗਾ ਅੱਜ ਕੱਲ ਜਿਵੇਂ ਬਿਜਲੀ ਤਾਂ ਸਰਕਾਰ ਬੰਦ ਰੱਖਦੀ ਆ ਸੋ ਚੰਗਿਆਣਾ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਆ ਸਾਲਵ ਜੀ ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਆ ਜਾਂ ਜਿਹੜੀ ਆਪਣੇ ਧੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਆ ਨਾ ਜੀ ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਾੜੀਆਂ ਪੈਦਾ ਹੁੰਦੀਆਂ ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਿਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾ ਮੜੀ ਵੀ ਗੱਲ ਨਹੀਂ ਸੀ ਇੱਥੇ ਤੇ ਇਹ ਤਾਂ ਕੋਈ ਕਿਸੇ ਦੀ ਮਨ ਲਵਣ ਗੱਲ ਹੀ ਹੋ ਗਈ ਮੁਰਖਾ ਗੱਲੋ ਤੁਸੀਂ ਫਿਕਰ ਸਿਕਿਉਰਿਟੀ ਬੀਡੀ ਸੌਟ ਤੇ ਜਾਂ ਕੁਛ ਕਰਤਾ ਉਹਦੇ ਨਾਲ ਕਿੱਥੇ ਤੱਕ ਕਿੱਥੇ ਮਤਲਬ ਗੱਲ ਪਹੁੰਚ ਗਈ ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ ਤੇ ਇਹਦੇ ਚ ਮਤਲਬ ਪਰ ਫਿਰ ਵੀ ਮੈਂ ਕਹਿਣਾ ਵੀ ਚਲੋ ਵਾਇਗਰੂ ਠੀਕ ਕਰਿਓ ਤੰਦਰੁਸਤ ਹੋ ਜਾਏ ਤੇ ਬਾਕੀ ਸਾਰਾ ਜੜਨ ਨਾਲ ਜੰਮੂ ਹਮਲਾ ਹੋਇਆ ਸੀ